ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਆ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ। ਤੇ ਸਵੇਰ ਦੇ ਵੱਜ ਗਏ ਆ ਜੀ ਸਾਢੇ ਗਿਆਰਾਂ ਤੇ ਮੈਂ ਇੱਧਰ ਲੱਗੀ ਹੋਈ ਸੀਗੀ ਜੀ ਸਾਗ ਧਰਨ, ਆਪਣਾ ਸਾਗ ਜਿਹੜਾ ਰਿੱਝ ਰਿਹਾ। ਤੇ ਬਾਕੀ ਹਾਂ ਹੁਣ ਲਸਣ ਲੁਸਣ ਛਿੱਲ ਕੇ ਇਹਦੇ ਵਿੱਚ ਆਪਾਂ ਪਾਉਣਾ ਹੈ ਤੇ ਸਾਗ ਬਣਾ ਦਈਏ। ਤੇ ਜੁੜੇ ਰਹੋ ਜੀ ਵਲੌਗ। ਹਾਂਜੀ, ਸਾਗ ਆਪਣਾ ਰਿੱਝਣ ਲੱਗਿਆ ਹੋਇਆ ਤੇ ਹੁਣੇ ਹੁਣੇ ਧਰਿਆ, ਹਜੇ ਥੋੜ੍ਹਾ ਟਾਈਮ ਹੋਇਆ ਤੇ ਹਜੇ ਇਹਦੇ ਵਿੱਚ ਲਸਣ ਵਗੈਰਾ ਪਾਉਣਾ ਹੈ ਤੇ ਮੈਂ ਹੁਣ ਲਸਣ ਲੁਸਣ ਪਾ ਦੇਵਾਂ ਇਹਦੇ ਵਿੱਚ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ ਗਾਈਜ਼, ਸ਼ਾਮ ਦੇ ਵੱਜ ਗਏ ਆ ਜੀ ਸਾਢੇ ਛੇ ਤੇ ਮੈਂ ਲੱਗੀ ਹਾਂ ਜੀ ਰੋਟੀ ਬਣਾਉਣ ਮੱਕੀ ਦੀ, ਕਿਉਂਕਿ ਉਸ ਤੋਂ ਬਾਅਦ 'ਚ ਜੀ ਆਲਣ ਉਲਣ ਪਾਇਆ ਆਪਾਂ ਤੇ ਸੰਨੀਆਂ ਕੀਤੀਆਂ ਮੱਝਾਂ ਨੂੰ। ਬਾਕੀ ਐ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ ਵੀਡੀਓ। ਤੇ ਮੈਂ ਹੁਣ ਲੱਗੀ ਹਾਂ ਜੀ ਮੱਕੀ ਦੀ ਰੋਟੀ ਪਕਾਉਣ, ਕਿਉਂਕਿ ਸਾਗ ਦੇ ਨਾਲ ਤਾਂ ਜੀ ਮੱਕੀ ਦੀਆਂ ਵਧੀਆ ਲੱਗਦੀਆਂ ਨੇ। ਬਾਕੀ ਅੱਜ ਕੋਈ ਇੰਨਾ ਜ਼ਿਆਦਾ ਵੀਡੀਓ ਬਣੀ ਨਹੀਂ ਹੈਗੀ, ਬਾਕੀ ਦੀ ਸਵੇਰੇ ਆਪਾਂ ਕੰਟੀਨਿਊ ਕਰਾਂਗੇ ਵੀਡੀਓ ਤੇ ਕੱਲ੍ਹ ਬਣਾਵਾਂਗੇ ਜੀ। ਤੇ ਹੁਣ ਮੈਂ ਰੋਟੀ ਪਕਾ ਲਾਂ ਕਿਉਂਕਿ ਅਰਪਣ ਰੋਈ ਜਾਂਦੀ ਆ ਅੰਦਰ, ਕਿਉਂਕਿ ਉਹਨੂੰ ਵੀ ਫੜਨਾ ਹੈ ਫਿਰ ਮੈਂ, ਇਸ ਕਰਕੇ ਮੈਂ ਫਟਾਫਟ ਰੋਟੀ ਬਣਾ ਲਾਂ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਵੈਸੇ ਤੁਹਾਨੂੰ ਤਾਂ ਇਹੀ ਵਲੌਗ ਹੋਊਗਾ ਤੇ ਮੇਰੇ ਵਾਸਤੇ ਜਲਦੀ ਨੈਕਸਟ ਡੇ ਹੋਊਗਾ। ਤੇ ਮੈਂ ਹੁਣ ਜੀ ਰੋਟੀ ਪਕਾ ਲਾਂ। ਹਾਂਜੀ ਗਾਇਜ਼, ਗੁੱਡ ਮਾਰਨਿੰਗ ਹੋ ਚੁੱਕੀ ਹੈ ਜੀ। ਅੱਜ ਹੈਗਾ ਜੀ ਨੈਕਸਟ ਡੇ, ਕਿਉਂਕਿ ਕੱਲ੍ਹ ਆਪਾਂ ਬਣਾਇਆ ਸੀਗਾ ਸਾਗ ਤੇ ਮੱਕੀ ਦੀਆਂ ਰੋਟੀਆਂ। ਬਾਕੀ ਇਹ ਆ ਟਾਈਮ ਲੱਗਿਆ ਨਹੀਂ ਹੈਗਾ ਬਣਾਉਣ ਦਾ ਵੀਡੀਓ, ਕਿਉਂਕਿ ਸਾਗ ਬਣਾਉਣ ਕਰਕੇ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਜਿਹਾ ਉਹ ਹੋ ਜਾਂਦਾ, ਔਖਾ ਹੋ ਜਾਂਦਾ ਕੰਮ, ਲੇਟ ਹੋ ਜਾਂਦਾ ਸਾਰਾ। ਤੇ ਬਾਕੀ ਆਪਾਂ ਇੱਧਰ ਮੱਝਾਂ ਜਿਹੜੀਆਂ ਬਾਹਰ ਕੱਢਤੀਆਂ। ਇੱਧਰ ਆਪਣਾ ਮੰਗਲੂ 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 ਖੜਾ, ਉਹ ਤੁਹਾਡੀ ਭਾਸ਼ਾ ਸੁਣਦੇ ਆ, ਦੇਖੀ ਐਦਾਂ ਨਾਲ ਗੱਲਾਂ ਮਾਰਦੀ ਆ।
ਆ ਜਾ ਉਰੇ।
ਜ਼ਿਆਦਾ ਹੁਣ ਉਹਨੂੰ ਵੀ ਦੇ ਵੀ ਦੋ ਵੀ ਕੁਛ।
ਆ ਜਾ, ਆ ਜਾ।
ਉਹਦੀ ਅੱਖਾਂ ਦੇਖੀ ਕਿਵੇਂ ਨੇ ਹਨਾ, ਵਿੱਚ ਲੈਣ ਜੀ ਅੱਖਾਂ ਦੇ।
ਮੈਂ ਨਾ
ਹਾਂ ਨਾ।
ਲੈ ਉਰੇ ਆ। ਚੱਪਲ ਮੈਨੂੰ ਤੁਹਾਡੇ ਮੈਂ।
ਪਹਿਲਾਂ ਬੁਲਾ ਕੇ ਉਹਨੂੰ ਜਾਂ ਚੁੱਪ। ਹਾਂਜੀ ਗਾਇਜ਼, ਸ਼ਾਮ ਦੇ ਵੱਜ ਗਏ ਆ ਜੀ ਪੰਜ ਤੇ ਆਪਾਂ ਲੱਗ ਚੱਲੇ ਆ ਜੀ ਆਪਣੇ ਕੰਮ ਕਾਰ ਕਰਨ, ਕਿਉਂਕਿ ਲੱਗਿਆ ਜੀ ਧਾਰਾਂ ਕੱਢਣ। ਹਾਂ ਬਈ, ਇੱਕ ਆ ਬੈਠਾ, ਆ ਜਾ ਉਰੇ। ਹੋ ਗਿਆ।
ਦੇਖੀ, ਨਾਲੇ ਮਗਰ ਦੇਖੀ ਜਾਣਾ, ਨਾਲੇ ਉਹ ਕਰਦਾ। ਤੇ ਆਪਾਂ ਲੱਗੇ ਹਾਂ ਜੀ ਧਾਰਾਂ ਕੱਢਣ ਹੁਣ, ਕਿਉਂਕਿ ਪੰਜ ਵੱਜ ਚੁੱਕੇ ਆ। ਤੇ ਬਾਕੀ ਦੇਖਦੇ ਹਾਂ। ਹਾਂਜੀ, ਪੱਠੇ ਤਾਂ ਪਏ ਆ ਇਹਨਾਂ ਦੇ ਮੂਹਰੇ ਤੁਸੀਂ। ਹਾਂ ਵੀ, ਤੇ ਹੁਣ ਧਾਰਾਂ ਧੁਰਾਂ ਕੱਢ ਲਈਏ ਆਪਾਂ। ਅੱਜ ਆਪਾਂ ਸਵੇਰ ਦਾ ਵਲੌਗ ਕੋਈ ਨਹੀਂ ਬਣਾਇਆ ਹੈਗਾ, ਕਿਉਂਕਿ ਸਵੇਰ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਬਾਕੀ ਇੰਨਾ ਕੁਛ ਕਰਿਆ ਵੀ ਨਹੀਂ ਹੈਗਾ ਕੰਮ ਕਾਰ ਅੱਜ। ਅੱਜ ਸੀਗੇ ਜੀ ਆਪਾਂ ਫ੍ਰੀ। ਮੈਂ ਹੁਣ ਇੱਧਰ 'ਚ ਹੀ ਆ ਕੇ ਦੇਖੀ। ਹਾਂ ਵੀ, ਉੱਧਰ 'ਚ ਜਾ ਕੇ ਉੱਧਰ 'ਚ ਹੀ ਮੁੜਿਆ ਆਇਆ, ਕੀ ਗੱਲ ਹੈਂ? ਉੱਧਰ 'ਚ ਜਾਂਦਾ, ਇੱਧਰ 'ਚ ਮੁੜਿਆ ਆਉਂਦਾ। ਦੇਖਿਆ ਉਹਨੇ ਇੱਧਰ 'ਚ ਮਾਰਨੀ ਛਾਲ। ਉਹਦੇ ਦੋ ਬੈਠੇ ਆ, ਇੱਕ ਬਿੱਲੀ ਬੈਠੀ ਆ, ਦੇਖੀ ਲੜੂ ਮੇਰੇ ਨਾਲ ਦਾ, ਦੇਖੀ ਇਹਦੇ ਨਾਲ। ਹਾਂ, ਉਹਦੇ ਲੜ ਪਏ, ਲੜ ਪਏ ਦੋ ਜਣੇ। ਉਹ ਉੱਧਰ 'ਚ ਹੀ ਭੱਜ ਗਿਆ। ਤੇ ਬਾਕੀ ਅਰਪਣ ਡੈਡੀ ਕੋਲ ਫੜੀ ਹੋਈ ਆ ਤੇ ਕੱਲ੍ਹ ਵੀ ਟਿਊਸ਼ਨ ਗਿਆ ਹੋਇਆ। ਮੈਂ ਹੁਣ ਧਾਰਾਂ ਧੁਰਾਂ ਕੱਢ ਲਾਂ ਤੇ ਫਿਰ ਤੁਹਾਨੂੰ ਮਿਲਦੇ ਆ। ਕੀ ਕਰਨ ਲੱਗਿਆ ਹੋਇਆ ਤੂੰ? ਅੱਛਾ, ਚੱਕ ਬਈ, ਲੈਟ ਲਾ ਲਈ ਹੈ ਕੱਲ ਜੇ ਗੇੜਾ ਦੇ ਕੇ ਆ।
ਖੜ ਜਾ, ਕਿੱਧਰ ਗਈ?
ਹਾਂ, ਬਸ ਠੀਕ ਆ।
ਖੜ ਗਈ ਯਾਰ।
ਹਾਂ, ਸਹੀ ਨਹੀਂ ਲੱਗੀ ਹੈਗੀ।
ਕਿੱਥੋਂ ਚੱਲੀ ਹੁਣ?
ਹਾਂ, ਬਸ ਕੋਈ ਨਾ, ਇੱਥੇ ਗਏ ਨੂੰ ਸਾਲਾ ਅੱਧਾ ਕਰਕੇ ਇਹ ਅੱਧਾ ਕਰਕੇ ਚੱਲ।
ਹਾਂ, ਖੜ ਜਾ। ਦੇ ਗਿਆ ਮੇਰਾ।
ਜਾ ਦੇ, ਚੱਲ ਹੋ ਗਿਆ ਗੇੜਾ ਦੇਣ।
ਹਾਈ
ਕਿੱਥੇ ਆ? ਮਾਊ ਲੱਗ ਗਿਆ ਹੈ? ਲਾ ਦੇ, ਲਾ ਦੇ ਦਾਦੀ ਦੇ ਨਾ, ਮਾਊ ਲੱਗ ਗਿਆ ਹੈ।
ਹਾਈ,
ਟੋਪੀ ਲਾ ਦੇ ਹੁਣ ਪੁੱਤ, ਖੜ ਜਾ।
ਮੈਂ ਕਿਹਾ ਸੀਗਾ
ਉਹ ਦੇਖੀ ਸਮਾਨ ਕੋਲ ਜਾਊਗੀ, ਖੋਲ ਲੈਂਦੇ ਡੱਬੇ ਨੂੰ।
ਆਪਾਂ ਆ ਤਾਂ ਲਾ ਦੇ, ਆ ਲਾ ਦੇ। ਹਾਈ ਮਾਂ ਸਾਲੇ।
ਖੋਲ ਤੇ ਖੋਲ, ਕਿਵੇਂ ਖੋਲੂ? ਕਿਵੇਂ ਖੋਲਣਾ? ਖੋਲਦਾ ਕਿਵੇਂ ਆ ਇਹ? ਹੈ ਅਰਪਣ, ਖੋਲੀ। ਆ ਇੱਧਰ ਹੀ ਖੁੱਲੂਗਾ, ਇੱਧਰ ਹੀ, ਇੱਧਰੋਂ ਹੀ ਖੁੱਲੂਗਾ, ਇੱਧਰ ਹੀ ਖੁੱਲੂਗਾ, ਖੋਲ। ਹਾਂ, ਦੇ ਤਾਂ ਖੁੱਲ ਗਿਆ।
ਹਾਂਜੀ, ਸਵੇਰ ਦੇ ਵੱਜ ਗਏ ਜੀ ਗਿਆਰਾਂ। ਅੱਜ ਤਾਂ ਹਜੇ ਮੈਂ ਰੋਟੀ ਖਾਣੀ ਆ ਤੇ ਇੱਧਰ ਮੈਂ ਲੱਗੀ ਹੋਈ ਸੀਗੀ ਜੀ ਅੱਜ ਸਾਫ਼ ਸਫਾਈਆ ਕਰਨ। ਸਾਰੀ ਰਸੋਈ ਆਪਾਂ ਚਮਕਾਤੀ, ਭਾਂਡੇ ਰਹਿ ਗਏ ਬਸ ਇੱਕ ਇਕੱਲੇ ਮਾਂਜਣੇ ਵਾਲੇ ਹੁਣ ਆਪਣੇ। ਤੇ ਰਸੋਈ ਮੈਂ ਸਾਰੀ ਸਾਫ਼ ਕਰਤੀ, ਦੇਖ ਸਕਦੇ ਹੋ ਤੁਸੀਂ। ਤੇ ਕਿ ਫਿਰ ਰਿਸ਼ਤੇਦਾਰ ਵਗੈਰਾ ਵੀ ਆਉਣਗੇ ਨਾ, ਤੇ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਖਲਾਰਾ ਜਿਹਾ ਪਿਆ ਹੋਇਆ। ਬਾਕੀ ਐਂ ਰਸੋਈ ਦੀ ਸਫਾਈ ਮੈਂ ਕਰਤੀ, ਹੁਣ ਕਮਰੇ ਦੀ ਕਰੂੰਗੀ ਜਾਂਦੀ ਉਹ ਹਜੇ ਇੱਕ ਥੋੜ੍ਹਾ ਥੋੜ੍ਹੇ ਦਿਨ, ਇੱਕ ਅੱਧਾ ਦਿਨ ਠਹਿਰ ਕੇ ਫਿਰ ਕਰੂੰਗੀ। ਤੇ ਹੁਣ ਇਹ ਕੱਲ੍ਹ ਦੇ ਪਾਪਾ ਮੱਝਾਂ ਨਵਾਉਂਦਾ, ਇਹ ਮੰਗਣ ਲੱਗਿਆ ਚਾਹ, ਤੇ ਹੁਣ ਆਪਾਂ ਚਾਹ ਬਣਾ ਲਈਏ।